ਲੋ, ਆਖਰ ਹੋ ਗਿਆ ਉਹੀ ਕੰਮ ਜਿਸ ਦਾ ਸੀ ਡਰ। ਘੱਗਰ ਵੀ ਹੁਣ ਉਫਾਨ ਦੇ ਉੱਤੇ ਨਜ਼ਰ ਆ ਰਿਹਾ, ਖਤਰੇ ਦੇ ਨਿਸ਼ਾਨ ਤੋਂ ਪਾਣੀ ਦਾ ਪੱਧਰ ਉੱਪਰ ਪਹੁੰਚ ਚੁੱਕਿਆ ਘੱਗਰ ਦੇ ਵਿੱਚ, ਜਿਸ ਤੋਂ ਬਾਅਦ ਹਲਕਾ ਘਨੌਰ, ਹਲਕਾ ਸਨੌਰ, ਦੇਵੀਗੜ੍ਹ, ਰਾਜਪੁਰਾ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ। ਤਾਂ ਦੇਰ ਰਾਤ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ, ਆਰਮੀ ਪਹੁੰਚ ਚੁੱਕੀ ਹੈ ਬੰਦੋਬਸਤ ਕਰਕੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣ ਦੇ ਲਈ। ਤਾਂ ਪ੍ਰਸ਼ਾਸਨ ਦੇ ਵੱਲੋਂ, ਐਸਡੀਐਮ ਰਾਜਪੁਰਾ ਦੇ ਵੱਲੋਂ ਪਹਿਲਾਂ ਹੀ ਅਪੀਲ ਕਰ ਦਿੱਤੀ ਕਿ ਜਿਹੜੇ ਵੀ ਲੋਕ ਹਲਕਾ ਘਨੌਰ ਦੇ ਨੇੜੇ ਤੇੜੇ ਪਿੰਡ ਨੇ, ਘੱਗਰ ਦੇ ਨੇੜੇ ਪਿੰਡ ਨੇ, ਸਨੌਰ ਦੇ, ਦੇਵੀਗੜ੍ਹ ਦੇ, ਘੱਗਰ ਦੇ ਨੇੜੇ ਤੇੜੇ ਪਿੰਡ ਨੇ, ਰਾਜਪੁਰਾ ਦੇ ਨੇੜੇ ਪਿੰਡ ਨੇ, ਤਾਂ ਉਹ ਆਪਣੇ ਬੱਚਿਆਂ ਨੂੰ ਲੈ ਕੇ, ਬਜ਼ੁਰਗਾਂ ਨੂੰ ਲੈ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਚਲੇ ਜਾਓ। ਤਾਂ ਐਸਡੀਐਮ ਰਾਜਪੁਰਾ ਦੇ ਵੱਲੋਂ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਆ, ਕਿਹੜੇ-ਕਿਹੜੇ ਪਿੰਡ ਨੇ ਜੋ ਪਾਣੀ ਦੀ ਮਾਰ ਹੇਠ ਆ ਰਹੇ ਨੇ। ਪੂਰੀ ਗੱਲਬਾਤ ਪਹਿਲਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਅਵਿਕੇਸ਼, ਐਸਡੀਐਮ ਰਾਜਪੁਰਾ।
ਜੀ ਸਰ, ਕਿਸ ਤਰ੍ਹਾਂ ਦੀ ਅਪਡੇਟ ਹੈ ਹੁਣ ਘੱਗਰ ਦੀ?
ਘੱਗਰ ਦਾ ਲੈਵਲ ਵੱਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ। ਭੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ 11.5 ਫੀਟ ਸੀਗਾ, ਰਾਉਂਡ ਅਬਾਊਟ 70,000 ਕਿਊਸੈਕ ਪਾਣੀ ਭੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ ਘੱਗਰ ਦਾ ਸਰਾਲਾ ਹੈੱਡ ਤੇ ਆਣਾ ਹੈ ਤੇ ਸਰਾਲਾ ਹੈੱਡ ਤੇ ਹਾਲ ਦੀ ਘੜੀ ਪਾਣੀ ਦਾ ਲੈਵਲ ਫਲਕਚੁਏਟ ਕਰ ਰਿਹਾ ਹੈ। 16 ਤੇ 16.5 ਫੁੱਟ ਦੇ ਵਿੱਚ ਫਲਕਚੁਏਟ ਕੀਤਾ ਸੀਗਾ, ਵਿੱਚ ਦੀ 16.5 ਦੇ ਕਰੀਬ ਹੋ ਗਿਆ ਸੀ, ਹੁਣ ਹਾਲ ਦੀ ਘੜੀ 16 ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ, ਬਟ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ। ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਜਿਹੜੇ ਪਿੰਡ ਹੈਗੇ ਉਂਸਰ, ਚਮਾਰੂ ਆਦਿ, ਜਿਹੜੇ ਪਿੰਡ ਵੀ ਘੱਗਰ ਦੇ ਕੰਢੇ ਤੇ ਪੈਂਦੇ ਆ, ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਬੱਚੇ ਹੈਗੇ, ਮਾਤਾਵਾਂ, ਭੈਣਾਂ, ਬਜ਼ੁਰਗ ਆਦਿ ਨੂੰ ਉੱਚੇ ਥਾਵਾਂ ਤੇ ਅਸੀਂ 8 ਤੋਂ 9 ਰਿਲੀਫ ਸੈਂਟਰ ਬਣਾਏ ਆ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ। ਇੱਕ ਰਾਤ ਦੀ ਗੱਲ ਹੈ, ਉੱਥੇ ਜੇ ਆਪਾਂ ਪਹਿਲਾਂ ਸ਼ਿਫਟ ਕਰ ਲਾਂਗੇ ਤਾਂ ਕਿਸੇ ਵੀ ਐਕਚੁਅਲੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕਦਾ ਹੈ।
ਸਰ, ਇੱਥੇ ਕਿਹੜੀ ਕਿਹੜੀ ਟੀਮ ਡਿਪਲੋਏ ਕੀਤੀ ਗਈ ਹੈ?
ਸਾਡੇ ਕੋਲ ਐਕਚੁਅਲੀ ਆਰਮੀ ਦੀ ਇੱਕ ਟੀਮ ਹੈਗੀ ਹੈ ਜਿਹਦੇ ਚ 60 ਬੰਦੇ ਹੈਗੇ, ਐਨਡੀਆਰਐਫ ਦੀ ਇੱਕ ਟੀਮ ਹੈਗੀ 30 ਬੰਦਿਆਂ ਦੀ, ਤੇ ਇਹ ਜਿਹੜੀਆਂ ਦੋ ਟੀਮਸ ਹੈ ਇਹਨਾਂ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਸਾਡੇ ਕੋਲ ਟੋਟਲ 21 ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਹੋਣ ਦਾ ਖਦਸ਼ਾ ਹੈਗਾ ਤੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੋਂ ਇਵੈਕੂਏਟ ਕਰਕੇ ਸਾਡੇ ਰਿਲੀਫ ਸੈਂਟਰਸ ਤੇ ਆ ਜਾਣ। ਪਰ ਅਸੀਂ ਕਿਸੇ ਵੀ ਮਤਲਬ ਅਨਪ੍ਰੈਸੀਡੈਂਟਡ ਸਿਚੁਏਸ਼ਨ ਦੇ ਲਈ ਵੀ ਤਿਆਰੀ ਕਰਕੇ ਰੱਖੀ ਹੈ ਤੇ ਇਹ ਤਿੰਨ ਸੈਕਸ਼ਨਸ ਦੇ ਵਿੱਚ ਅਸੀਂ ਟਰਾਈ ਕਰਾਂਗੇ, ਜੇ ਕਿਸੇ ਥਾਂ ਤੇ ਵੀ ਕਿਤੇ ਲੋੜ ਪੈਂਦੀ ਹੈ ਕਿਸੇ ਵੀ ਸਹਾਇਤਾ ਦੇਣ ਦੀ ਤਾਂ ਅਸੀਂ ਉੱਥੇ ਮੌਕੇ ਤੇ ਸਹਾਇਤਾ ਪ੍ਰੋਵਾਈਡ ਕਰਵਾਵਾਂਗੇ।
ਸਰ, ਇੱਕ ਹੋਰ ਸਵਾਲ ਹੈ ਬਸ ਮੇਰਾ ਕਿ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਜਿਹੜੀ ਵੀਡੀਓਜ਼ ਨੇ ਪਿਛਲੀ ਵਾਰੀ ਦੀਆਂ ਪਾ ਦਿੰਦੇ ਨੇ, ਇਹ ਅਪੀਲ ਕੀ ਹੈ ਪ੍ਰਸ਼ਾਸਨ ਵੱਲੋਂ ਕਿ ਲੋਕ ਉਹਦੇ ਵਿੱਚ ਨਾ ਆਉਣ ਕਿਸੇ ਵੀ ਤਰ੍ਹਾਂ?
ਮੇਰੀ ਸਾਰੇ ਰਾਜਪੁਰਾ ਵਾਸੀਆਂ ਨੂੰ, ਘਨੌਰ ਵਾਸੀਆਂ ਨੂੰ ਅਪੀਲ ਇਹੀ ਹੈ ਕਿ ਉਹ ਇਹਤਿਆਤ ਵਰਤਣ। ਘੱਗਰ ਦੇ ਏਰੀਏ ਦੇ ਕੰਢੇ ਤੇ ਦਰਿਆ ਦੇ ਕੰਢੇ ਤੇ ਨਾ ਜਾਣ, ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ। ਕਈ ਵਾਰੀ ਕਿਸੇ ਥਾਂ ਤੇ ਖੋਰਾ ਪੈਣ ਕਾਰਨ ਐਕਚੁਅਲੀ ਕੰਢਾ ਹੀ ਟੁੱਟ ਜਾਂਦਾ ਹੈ, ਤਾਂ ਇਸ ਕਰਕੇ ਉਹਦੇ 'ਚ ਡਿੱਗਣ ਦਾ, ਪੈਰ ਸਲਿੱਪ ਹੋ ਕੇ ਡਿੱਗਣ ਦਾ ਆਦਿ ਦਾ ਖਤਰਾ ਬਣਿਆ ਰਹਿੰਦਾ ਹੈ। ਉਸ ਚੀਜ਼ ਤੋਂ ਇਹਤਿਆਤ ਵਰਤਣ, ਘੱਗਰ ਦੇ ਆਲੇ ਦੁਆਲੇ ਨਾ ਜਾਣ, ਜਿੱਥੇ ਪਾਣੀ ਖੜਾ ਹੈ ਉੱਥੇ ਉਸ ਦੇ ਵਿੱਚ ਨਾ ਜਾਣ, ਇਹਤਿਆਤ ਵਰਤਣ। ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਸਥਿਤੀ ਨੂੰ ਨਜਿੱਠ ਲਿਆ ਜਾਏਗਾ। ਮੈਨੂੰ ਉਮੀਦ ਹੈ ਸਾਰੇ ਲੋਕ ਸਾਡਾ ਸਹਿਯੋਗ ਕਰਨਗੇ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਪਦਾ ਨੂੰ ਜ਼ਰੂਰ ਨਜਿੱਠ ਲਾਂਗੇ।
ਤਾਂ ਤੁਸੀਂ ਸੁਣਿਆ, ਐਸਡੀਐਮ ਰਾਜਪੁਰਾ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਰਅਸਲ ਘੱਗਰ ਦਾ ਜੋ ਪਾਣੀ ਦਾ ਪੱਧਰ ਆ, ਪਾਣੀ ਦਾ ਲੈਵਲ ਆ, ਉਹ 748 ਫੁੱਟ ਆ। ਹੁਣ 748 ਤੋਂ ਦੁਪਹਿਰੇ ਹੀ ਪਾਣੀ ਦਾ ਪੱਧਰ ਪਾਰ ਹੋ ਚੁੱਕਿਆ ਸੀ। ਖਤਰੇ ਦਾ ਨਿਸ਼ਾਨ ਜਿਹੜਾ 748 ਫੁੱਟ ਦੇ ਉੱਤੇ ਆ, 748 ਖਤਰੇ ਦਾ ਨਿਸ਼ਾਨ ਪਾਰ ਹੋ ਚੁੱਕਿਆ। ਵੀ ਦੁਪਹਿਰ ਤੋਂ ਲੈ ਕੇ ਹੁਣ ਤੱਕ ਜਿਹੜਾ ਆ ਪਿੱਛੋਂ ਪਾਣੀ ਛੱਡਿਆ ਗਿਆ, ਉਸ ਤੋਂ ਬਾਅਦ ਘੱਗਰ ਦੇ ਵਿੱਚ ਕਹਿੰਦੇ 16 ਫੁੱਟ ਪਾਣੀ ਜਿਹੜਾ ਹੋਰ ਵੱਧ ਚੁੱਕਿਆ। ਸਰਾਲਾ ਹੈੱਡ ਤੋਂ ਜਿਹੜਾ 16 ਫੁੱਟ ਪਾਣੀ ਵੱਧ ਚੁੱਕਿਆ। ਤਾਂ ਘਨੌਰ ਹਲਕੇ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਨੇ ਮਾਰ ਕਰ ਦਿੱਤੀ। ਦੇਵੀਗੜ੍ਹ ਦੀ ਗੱਲ ਕੀਤੀ ਜਾਵੇ, ਦੇਵੀਗੜ੍ਹ ਦੇ ਘੜਾਮ ਆ ਜਿਹੜਾ ਨੇੜੇ ਭੁੰਨਰਹੇੜੀ ਦੇ ਕੋਲ, ਘੜਾਮ ਦੇ ਨੇੜੇ ਤੇੜੇ ਹੋਰ ਪਿੰਡ ਨੇ, ਉਹਨਾਂ ਦੇ ਵਿੱਚ ਖੇਤਾਂ ਤੱਕ ਪਾਣੀ ਪਹੁੰਚ ਚੁੱਕਿਆ। ਥੋੜ੍ਹੀ ਹੀ ਦੇਰ ਦੇ ਵਿੱਚ ਘਰਾਂ ਤੱਕ ਵੀ ਪਾਣੀ ਪਹੁੰਚ ਜਾਵੇਗਾ। ਤਾਂ ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਅਪੀਲ ਕੀਤੀ ਆ ਕਿ ਤੁਸੀਂ ਸੁਰੱਖਿਅਤ ਥਾਵਾਂ ਦੇ ਉੱਤੇ ਚਲੇ ਜਾਓ ਤੇ ਨਾਲ ਇਹ ਵੀ ਅਪੀਲ ਕੀਤੀ ਆ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਪੁਰਾਣੀਆਂ ਵੀਡੀਓ 2023 ਦੀਆਂ ਸੋਸ਼ਲ ਮੀਡੀਆ ਤੇ ਸਾਂਝੀ ਕਰ ਰਹੇ ਨੇ, ਤਾਂ ਉਹਨਾਂ ਵੀਡੀਓਆਂ ਤੋਂ ਜ਼ਰੂਰ ਤੁਸੀਂ ਸਾਵਧਾਨ ਹੋ, ਉਹ ਵੀਡੀਓ ਦੇਖ ਕੇ ਪੈਨਿਕ ਨਾ ਹੋਵੋ। ਪਰ ਨਾਲ ਹੀ ਅਪੀਲ ਕਰ ਦਿੱਤੀ ਤੇ ਹੁਣ ਆਰਮੀ ਪਹੁੰਚ ਚੁੱਕੀ ਹੈ ਬੰਦੋਬਸਤ ਕਰਨ ਦੇ ਲਈ। ਹਾਲਾਂਕਿ ਜੋ ਰਾਹਤ ਕੈਂਪ ਜਿਹੜੇ ਨੇ ਉਹ ਬਣਾ ਦਿੱਤੇ ਗਏ ਨੇ, ਜਿੱਥੇ ਲੋਕ ਰਹਿ ਸਕਦੇ ਨੇ। ਜਿਹੜੇ ਲੋਕ ਆਪਣੇ ਘਰਾਂ ਤੋਂ ਬੇਘਰ ਹੋਣਗੇ, ਉਹ ਰਾਹਤ ਕੈਂਪਾਂ ਦੇ ਵਿੱਚ ਰਹਿ ਸਕਦੇ ਨੇ ਜਾ ਕੇ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਜਾਈਏ ਕਿੱਧਰ, ਪਾਣੀ ਇੱਕਦਮ ਆ ਚੁੱਕਿਆ। ਤਾਂ ਪਾਣੀ ਇੱਕਦਮ ਹੀ ਮਾਰ ਕਰੇਗਾ। ਤੁਸੀਂ ਆਪਣੇ ਜਾਨ ਦੀ ਰਾਖੀ ਕਰਨੀ ਆ, ਸਮਾਨ ਜਿਹੜਾ ਆ ਉਹ ਫਿਰ ਬਣ ਜਾਵੇਗਾ, ਕਿਉਂਕਿ ਜੇਕਰ ਜਾਨ ਹੈ ਤਾਂ ਜਹਾਨ ਹੈ। ਤਾਂ ਇਹ ਵੱਡੀ ਖਬਰ ਪਟਿਆਲਾ ਦੇ ਲੋਕਾਂ ਦੇ ਲਈ ਆ। ਪਟਿਆਲਾ ਦੇ ਨੇੜੇ ਤੇੜੇ ਦੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਨੇ, ਹਲਕਾ ਘਨੌਰ, ਸਨੌਰ, ਦੇਵੀਗੜ੍ਹ, ਰਾਜਪੁਰਾ ਦੇ ਲੋਕ ਨੇ, ਉਹਨਾਂ ਦੇ ਲਈ ਬਹੁਤ ਹੀ ਵੱਡੀ ਖਬਰ ਹੈ। ਇਹ ਇੱਕ ਦੁਖਦਾਈ ਖਬਰ ਕਹਿ ਸਕਦੇ ਹਾਂ, ਮੰਦਭਾਗੀ ਖਬਰ ਕਹਿ ਸਕਦੇ ਹਾਂ। ਜਿਸ ਤਰੀਕੇ ਦੇ ਨਾਲ ਹੁਣ ਘੱਗਰ ਉਫਾਨ ਦੇ ਉੱਤੇ ਆ, ਤਾਂ ਕਿਸੇ ਵੇਲੇ ਵੀ ਪਾਣੀ ਚੜ੍ਹ ਕੇ ਆ ਸਕਦਾ। ਤਾਂ ਆਪਣੀ ਜਾਨ ਦੀ ਰੱਖਿਆ ਤੁਸੀਂ ਆਪ ਕਰਨੀ ਆ। ਪਹਿਲਾਂ ਹੀ ਪ੍ਰਸ਼ਾਸਨ ਦੇ ਵੱਲੋਂ ਅਪੀਲ ਕਰ ਦਿੱਤੀ ਕਿ ਸੁਰੱਖਿਅਤ ਥਾਵਾਂ ਦੇ ਉੱਤੇ ਚਲੇ ਜਾਓ।